ਕਬੀਰ ਦੁਨੀਆ ਕੇ ਦੋਖੇ ਮੁਆ ਚਾਲਤ ਕੁਲ ਕੀ ਕਾਨ, ਤਬ ਕੁਲ ਕਿਸ ਕਾ ਲਾਜਸੀ ਜਬ ਲੈ ਧਰੇ ਮਸਾਨ।
ਕਿਉਂ ਚੱਲਿਆ ਪੰਡਤ ਦੀ ਮਗਰ? ਕਿਉਂ ਦੁਨੀਆ ਸਾਰੀ ਮਗਰ ਲੱਗ ਗਈ? ਜਦ ਸਾਰੀ ਭੀੜ ਮਗਰ ਲੱਗ ਜਾਂਦੀ ਹੈ, ਮੈਨੂੰ ਵੀ ਮਗਰ ਲੱਗਣਾ ਪੈਂਦਾ। ਜਦ ਸਾਰੇ ਰਿਸ਼ਤੇਦਾਰ ਭੈਣ ਭਾਈ ਮਗਰ ਲੱਗਣਗੇ ਮੁਹੱਲੇ ਵਾਲੇ, ਤਾਂ ਮੈਨੂੰ ਵੀ ਜਾਣਾ ਹੀ ਪਊ। ਕੁਲ ਹੋ ਗਈ। ਦੁਨੀਆ ਕੇ ਦੋਖੇ ਮੁਆ, ਮਰਿਆ ਕਿਉਂ?
ਚਾਲਤ ਕੁਲ ਕੀ ਕਾਨ।
ਸਾਰੇ ਮਗਰ ਲੱਗ ਗਏ ਪੰਡਤ ਦੇ, ਹੁਣ ਕਿਵੇਂ ਇਕੱਲਾ ਕਿਵੇਂ ਰਹਿੰਦਾ? ਇਹ ਕੁਲ ਕੀ ਕਾਣ ਹੈ।
ਤਬ ਕੁਲ ਕਿਸ ਕਾ ਲਾਜਸੀ।
ਕਾਣ ਹੁੰਦਾ, ਕਾਣ ਹੁੰਦਾ ਭੈ, ਕਾਣ ਭੈ। ਹਮ ਕਿਸੇ ਕੀ ਕਾਣ ਨਾ ਕੱਢਤੇ, ਸਾਨੂੰ ਕਿਸੇ ਦੇ ਭੈ ਨਹੀਂ ਹੈ ਕਿਸੇ ਦੀ, ਕੋਈ ਮਤਲਬ ਨਹੀਂ ਸਾਨੂੰ ਕਿਸੇ ਦੀ। ਕਿਉਂ? ਕੁਲ ਤੇ ਬਿਨਾਂ, ਸੁਸਾਇਟੀ ਦੇ ਬਿਨਾਂ ਕਈ ਕੰਮ ਨਹੀਂ ਸਾਡੇ ਹੁੰਦੇ। ਨਿਆਣੇ ਵੀ ਵਿਆਹੁਣੇ, ਰਿਸ਼ਤੇ ਵੀ ਕਰਨੇ ਨੇ, ਲੈਣ ਦੇਣ ਵੀ ਕਰਨਾ, ਇੱਕ ਦੂਜੇ ਦੀ ਮਦਦ ਦੀ ਵੀ ਲੋੜ ਹੈ, ਪਤਾ ਨਹੀਂ ਕਿਹੜੇ ਵੇਲੇ ਕੌਣ ਕੰਮ ਆ ਜਾਏ। ਇਹ ਜਿਹੜਾ ਹੈ, ਇਹਨੇ ਧਰਮ ਭ੍ਰਸ਼ਟ ਕੀਤਾ ਹੋਇਆ ਇਹ ਗੱਲ ਨੇ। ਹੁਣ ਇਹ ਦੂਏ ਕੌਣ ਨੇ? ਵਾਹਿਗੁਰੂ ਵਾਹਿਗੁਰੂ ਵਾਲੇ। ਜਿਹੜਾ ਕੋਈ ਬੰਦਾ ਇਹਨਾਂ ਦਾ ਸੱਚ ਵੱਲ ਨੂੰ ਆਉਂਦਾ, ਉਹਦੇ ਮਗਰ ਪੈ ਜਾਂਦੇ ਨੇ ਸਾਰੇ। ਇਹਨੂੰ ਕਿਸੇ ਤਰੀਕੇ ਨਾਲ ਵੀ ਪ੍ਰੈਸ ਕਰਕੇ ਆਪਣੇ ਨਾਲ ਰੱਖੀ। ਇਹ ਕੁਲ ਕੀ ਕਾਣ ਹੈ। ਇਹੀ ਕਰਦੇ ਹੁੰਦੇ ਨੇ ਵੀ ਇੱਕ ਬੰਦਾ ਵੀ ਇਹ ਚਲਿਆ ਗਿਆ, ਸਾਡਾ ਕੰਮ ਖਰਾਬ ਕਰ ਦੂਗਾ, ਸਾਡਾ ਸਾਰਾ ਭਾਂਡਾ ਫੁੱਟ ਜੂਗਾ। ਦੁਨੀਆ ਕੇ ਦੋਖੇ ਮੁਆ। ਹੁਣ ਜੇ ਉਹ ਛੱਡ ਗਿਆ ਦੁਨੀਆ ਕੇ ਦੋਖੇ, ਮਰ ਗਿਆ ਉਹ ਵੀ। ਜੇ ਆਪਣੀ ਬਰਾਦਰੀ ਦੇ ਦੋਖੇ ਛੱਡ ਗਿਆ ਸੱਚ ਨੂੰ, ਮਰ ਗਿਆ ਉਹ ਵੀ, ਲੈ ਕੇ ਡੁੱਬ ਗਏ ਉਹ। ਉਹ ਤਾਂ ਡੁੱਬੇ ਤੇ ਉਹਨੂੰ ਵੀ ਡੋਬ ਦਿੱਤਾ। ਦੁਨੀਆ ਕੇ ਦੋਖੇ ਮੁਆ ਚਾਲਤ ਕੁਲ ਕੀ ਕਾਣ।
ਚਾਲਤ ਕੁਲ ਕੀ ਕਾਨ।
ਜਿਹੜਾ ਕੁਲ ਕੀ ਕਾਣ ਨੂੰ ਮੰਨ ਗਿਆ, ਸਮਝੋ ਮਰ ਗਿਆ। ਦੁਨੀਆ ਨੇ ਦੁਖੀ ਕੀਤਾ ਨਾ, ਦੁਨਿਆਵੀ ਜੀਵਨ ਨੇ ਦੁਖੀ ਕਰਤਾ ਉਹਨੂੰ। ਸਾਰੇ ਰਿਸ਼ਤੇਦਾਰ ਖਿਲਾਫ ਹੋ ਗਏ, ਭੈਣ ਭਾਈ ਖਿਲਾਫ ਹੋ ਗਏ, ਮਾਂ ਬਾਪ ਖਿਲਾਫ ਹੋ ਗਏ, Nanak ਦੇ ਵੀ ਖਿਲਾਫ ਨੇ, ਪਰ ਕੁਲ ਕੀ ਕਾਣ ਮੰਨੀ ਨਹੀਂ। ਭਗਤਾਂ ਨੇ ਕੁਲ ਕੀ ਕਾਣ ਮੰਨੀ ਨਹੀਂ। ਜਿਹੜਾ ਕੁਲ ਕੀ ਕਾਣ ਮੰਨ ਗਿਆ, ਉਹ ਮਰ ਗਿਆ। ਦੁਨੀਆ ਕੇ ਦੋਖੇ ਮੁਆ ਚਾਲਤ ਕੁਲ ਕੀ ਕਾਣ।
ਚਾਲਤ ਕੁਲ ਕੀ ਕਾਨ।
ਜਿਹੜਾ ਕੁਲ ਕੀ ਕਾਣ ਮੰਨੂਗਾ, ਪਰਵਾਹ ਕਰੂਗਾ, ਉਹ ਸਮਝੋ ਮਰ ਗਿਆ। ਤਬ ਕੁਲ ਕਿਸ ਕਾ ਲਾਜਸੀ
ਜਬ ਲੈ ਧਰੇ ਮਸਾਨ।
ਜਬ ਲੈ ਧਰੇ ਮਸਾਨ। ਜਦੋਂ ਕਹਿਣਗੇ ਕੁਲ ਵਾਲੇ ਕਿ ਮਸਾਨ ਹੈ ਹੁਣ ਇਹ ਸੁਆਹ ਹੈ, ਔਰ ਉਹ ਸੁਆਹ ਨੂੰ ਲੈ ਕੇ ਘੜੇ 'ਚ ਪਾ ਕੇ ਰੱਖ ਲੈਣਗੇ, ਸ੍ਰੀ ਚੰਦ ਨੇ ਜਿਵੇਂ ਰੱਖੀ ਸੀ, ਗੁਰੂ ਅੰਗਦ ਦੇਵ ਛੱਡ ਆਇਆ ਸੀ ਵੀ ਤੂੰ ਇਹ ਤੇ ਚੜ੍ਹਾਵਾ ਚੜ੍ਹੂਗਾ, ਤੂੰ ਖਾਈ ਜਾਈਂ। ਜੋ ਸੀ ਆਤਮਾ, ਜੋ ਸੀ ਬੁੱਧ, ਵਿਵੇਕ ਬੁੱਧ, ਉਹ ਤਾਂ ਲਿਆ ਲਹਿਣਾ। ਉਹ ਜਿਹੜੀ ਕੁਲ ਕੀ ਕਾਣ ਸੀਗੀ, ਸੌਦਾ ਕੁਲ ਵਾਲਾ, ਉਹ ਛੱਡ ਆਇਆ ਉੱਥੇ। ਜੋ ਬੇਦੀ ਸੀ, ਉਹ ਸਰੀਰ ਸੀ, ਉਹ ਛੱਡ ਆਇਆ ਉੱਥੇ। ਉੱਥੇ ਤਾਂ ਉਹਦਾ ਰਹਿ ਗਿਆ ਬੇਦੀ Nanak, ਇਹ ਰਹਿ ਗਿਆ ਬੇਦੀ ਵਿਵੇਕ ਬੁੱਧੀ। ਆਤਮਾ ਇੱਧਰ ਆ ਗਈ, ਸਰੀਰ ਉੱਧਰ ਰਹਿ ਗਿਆ। ਮਾਇਆ ਉੱਧਰ ਰਹਿ ਗਈ, ਸਰੀਰ ਮਾਇਆ ਵਾਲਾ ਉੱਧਰ ਰਹਿ ਗਿਆ, ਆਤਮਾ ਵਾਲਾ ਇੱਧਰ ਆ ਗਿਆ। ਭਗਤਾਂ ਦਾ ਆਤਮਾ ਨਾਲ ਸੰਬੰਧ ਹੈ, ਮਾਇਆ ਨਾਲ ਨਹੀਂ ਸੰਬੰਧ। ਆਤਮ ਗਿਆਨ ਲੈਣਾ ਸੀ, ਉਹਨੇ ਲੈ ਲਿਆ। ਤਬ ਕੁਲ ਕਿਸ ਕਾ ਲਾਜਸੀ?
ਜਬ ਲੈ ਧਰੇ ਮਸਾਣ।
ਜਬ ਲੈ ਧਰੇ ਮਸਾਣ। ਔਰ ਉਹ Nanak ਦਾ ਹੀ ਦਿਉਰਾ ਬਣਾਤਾ, ਜਿਹਦੇ Nanak ਖਿਲਾਫ ਹੈ। Nanak ਦੇ ਹੀ ਦਰਸ਼ਨਾਂ ਦੀ ਗੱਲ ਕਰਦੇ ਨੇ ਉਹ ਲੋਕ ਜਿਹੜੇ ਕੁਲ ਕੀ ਕਾਣ ਵਾਲੇ ਨੇ। ਉਹਨਾਂ ਦਾ, ਕੁਲ ਕੀ ਕਾਣ ਵਾਲਿਆਂ ਦਾ ਸਾਰਾ ਹੀ ਇਹ ਕੀਤਾ ਹੋਇਆ ਉਦੋਂ ਦਾ ਖਰਾਬ ਕੰਮ। ਉਹਨਾਂ ਨੇ ਵਿਅਕਤੀ ਪੂਜਾ ਵੱਲ ਨੂੰ ਲੈ ਗਏ ਖਿੱਚ ਕੇ, ਲਿਜਾਉਣਾ ਚਾਹੁੰਦੇ ਸੀ, ਬਹੁਤ ਦੇਰ ਤੱਕ ਨਹੀਂ ਗਏ। ਹੁਣ ਵੀ ਅੜਨ ਵਾਲੇ ਅੜੇ ਹੋਏ ਨੇ, ਲਿਜਾਣ ਵਾਲੇ ਲਿਜਾ ਰਹੇ ਨੇ। ਹੁਣ ਵੀ ਉਹ ਰੱਸਾਕਸ਼ੀ ਕਦੇ ਉਹ ਲੈ ਜਾਂਦੇ ਨੇ, ਲਿਜਾਣ ਦੀ ਕੋਸ਼ਿਸ਼ ਕਰਦੇ ਨੇ, ਦੂਏ ਰੌਲਾ ਪਾਉਂਦੇ ਨੇ। ਕਦੇ ਦਸਮ ਪਾਤਸ਼ਾਹ ਦੀ ਘੋੜੇ ਸਣੇ ਬਣਾਤੀ, ਕਦੇ ਸ਼ਰਾਰਤ ਕਰਦੇ ਨੇ ਉਹ ਕੁਲ ਕੀ ਕਾਣ ਵਾਲੇ, ਪਰ ਦੂਏ ਕਰਨ ਨਹੀਂ ਦਿੰਦੇ। ਕਿਉਂ ਕਹਿੰਦੇ ਸਾਡੇ ਮੂਰਤੀ ਪੂਜਾ ਨਹੀਂ ਹੈ, ਅਸੀਂ ਨਹੀਂ ਕਰਨ ਦਿੰਦੇ। ਕੁਛ ਇੰਨੀ ਕੁ ਗੱਲ ਦਾ ਹੀ ਪਤਾ, ਅੱਗੇ ਨਹੀਂ ਪਤਾ। ਇੰਨਾ ਕੁ ਪਤਾ ਵੀ ਮੂਰਤੀ ਪੂਜਾ ਸਾਡੇ ਨਹੀਂ ਹੈ। ਕੋ ਕਾਹਨ ਸੋ ਨੇ ਕਹਿਤਾ ਨਹੀਂ, ਕਹਿਤਾ ਸੀ ਨਾ, ਮੂਰਤੀਆਂ ਚੁਕਾਤੀਆਂ ਸੀ, ਬਸ ਉਹੀ ਗੱਲ ਦਾ ਪਤਾ, ਹੋਰ ਨਹੀਂ ਪਤਾ ਵਿਦਵਾਨਾਂ ਨੂੰ। ਜਦ ਮੂਰਤੀਆਂ ਚੁਕਾਈਆਂ ਨੇ ਪਰਕਰਮਾ ਚੋਂ, ਕਾਹਨ ਸਿੰਘ ਨੇ ਕਿਹਾ ਸੀ ਮੂਰਤੀ ਪੂਜਾ ਸਾਡੇ ਨਹੀਂ ਹੈ। ਆਹ ਗੱਲ ਗਿਆਨ ਹੈ ਇਹਨਾਂ ਨੂੰ, ਹੋਰ ਕੁਛ ਨਹੀਂ ਗਿਆਨ ਵਿਦਵਾਨਾਂ ਨੂੰ। ਹਾਂਜੀ।